ਪਰ 600 ਤੋਂ ਉੱਪਰ ਜਿਹੜੇ ਅੱਖਾਂ ਦੇ ਮਰੀਜ਼ ਸੀ ਉਹਨਾਂ ਦਾ ਚੈੱਕਅਪ ਕਰਾਇਆ ਔਰ ਜਿਨ੍ਹਾਂ ਦੇ ਲੈਂਜ ਪੈਣ ਵਾਲੇ ਸੀ ਲੈਂਜ ਪਵਾਏ ਜਾਂ ਜਿਨ੍ਹਾਂ ਨੂੰ ਦਵਾਈ ਦੀ ਲੋੜ ਸੀ ਕੋਈ ਹੋਰ ਮੈਡੀਕਲ ਚੈੱਕਅਪ ਦੀ ਲੋੜ ਸੀ ਉਹ ਕਰਵਾਇਆ ਲੋਕਾਂ ਦੇ ਵਿੱਚ ਪਿੰਡਾਂ ਦੇ ਵਿੱਚ ਖਾਸ ਕਰਕੇ ਤੁਹਾਨੂੰ ਵੀ ਇਹ ਸਵਾਲ ਮਿਲਦੇ ਹੋਣੇ ਕਦੋਂ ਕੋ ਪੰਚਾਇਤੀ ਚੋਣਾਂ ਪੰਜਾਬ ਦੇ ਵਿੱਚ ਕਦੋਂ ਕਰਵਾਉਣੇ ਬੜਾ ਸੋਸ਼ਲ ਮੀਡੀਆ ਤੇ ਸਵਾਲ ਆ ਪਟਕ ਰਹੇ ਹੈਗਾ ਵੀ ਬੀਏ ਪਾਸ ਜਿਹੜਾ ਉਮੀਦਵਾਰ ਹੋਣਾ ਚਾਹੀਦਾ ਕਿ ਕੋਈ ਇਸ ਤਰ੍ਹਾਂ ਦੀ ਤਜਵੀਜ਼ ਹੈ ਜੀ ਬਰਸਾਤ ਪੰਜਾਬ ਚ ਘੱਟ ਹੋਈ ਹੈ ਇਸ ਵਾਰੀ ਪਰ ਤੁਸੀਂ ਪਾਣੀ ਕਿੱਥੋਂ ਲਿਆਏ ਇਹਨਾਂ ਨਹਿਰਾਂ ਫੁੱਲੋ ਫੁੱਲੋ ਚੱਲ ਰਹੀਆਂ ਨੇ ਉਹੀ ਭਾਂਡੇ ਨੇ ਉਹੀ ਨਹਿਰਾਂ ਨੇ ਉਹੀ ਪਹਿਲਾਂ ਖਾਲੀ ਚੱਲਦੇ ਸੀ ਦੇਖੋ ਬਿਜਲੀ ਦੇ ਖੰਭੇ ਵੀ ਉਹੀ ਨੇ ਜੀ ਔਰ ਸਾਡਾ ਟੀਚਾਗਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਟੀਚਾਗਾ ਕਿ ਨਹਿਰੀ ਪਾਣੀ ਜਿਹੜਾ ਉਹ ਵੱਤ ਤੋਂ ਵੱਤ ਉਹਦੀ ਵਰਤੋਂ ਹੋਵੇ ਤਾਂ ਕਿ ਹੀਟਲਾ ਧਰਤੀ ਹੀੜਲਾ ਪਾਣੀ ਬਚ ਸਕੇ। ਇਹ ਆਖਰੀ ਸਵਾਲ ਸੀਗਾ ਜੀ ਇੱਕ ਵੀ ਕੁਝ ਕੁ ਬੰਦਿਆਂ ਦੀ ਇਹ ਸ਼ਿਕਾਇਤ ਆਉਂਦੀ ਹੈ ਕਈ ਵਾਰੀ ਸਾਨੂੰ ਵੀ ਕਹਿੰਦੇ ਨੇ ਵੀ ਤੁਸੀਂ ਪੁੱਛੋ ਮੰਤਰੀ ਸਾਹਿਬ ਨੂੰ ਵੀ ਇਹ ਕੋਈ ਵਿਸ਼ੇਸ਼ ਪ੍ਰਪੋਜਲਾਂ ਨੇ ਜਿਹੜੀਆਂ ਅੰਡਰਗਰਾਉਂਡ ਪਾਈਪਾਂ ਲਈ ਜਾਂ ਕੁਝ ਬੰਦਿਆਂ ਲਈ ਜਾਂ ਕੁਝ ਪਿੰਡਾਂ ਲਈ ਨਹੀਂ ਕੁਝ ਮੰਤਰੀ ਸਾਹਿਬ ਹਲਕਾ ਦੜਬਾ ਦੇ ਪ੍ਰੋਗਰਾਮਾਂ ਦੇ ਵਿੱਚ ਜਾ ਰਹੇ ਹੋ ਅੱਜ ਕਿਸ ਤਰ੍ਹਾਂ ਦਾ ਮਾਹੌਲ ਹੈ ਜਿਹੜਾ ਔਰ ਇੱਕ ਔਰੀਆਂ ਕੈਂਪ ਦੇ ਵਿੱਚ ਪਹੁੰਚੇ ਤੁਸੀਂ ਦੇਖੋ ਅੱਜ ਸ਼੍ਰੀ ਗੁਰਬਦਾਸ ਯੂਥ ਕਲੱਬ ਕੌਰੀਆਂ ਵੱਲੋਂ ਇੱਕ ਸ਼ਾਨਦਾਰ ਆਈ ਕੈਂਪ ਦਾ ਅੱਖਾਂ ਦੇ ਕੈਂਪ ਦਾ ਪ੍ਰਬੰਧ ਕੀਤਾ ਗਿਆ ਸੋ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਲਗਭਗ 600 ਤੋਂ ਉੱਪਰ ਜਿਹੜੇ ਅੱਖਾਂ ਦੇ ਬਰੀਦ ਸੀ ਉਹਨਾਂ ਦਾ ਚੈੱਕਅਪ ਕਰਾਇਆ ਔਰ ਜਿਨ੍ਹਾਂ ਦੇ ਲੈਂਜ ਪਾਉਣ ਵਾਲੇ ਸੀ ਲੈਂਜ ਪਵਾਏ ਜਾਂ ਜਿਨ੍ਹਾਂ ਨੂੰ ਦਵਾਈ ਦੀ ਲੋੜ ਸੀ ਕੋਈ ਹੋਰ ਮੈਡੀਕਲ ਚੈੱਕਅਪ ਦੀ ਲੋੜ ਸੀ ਉਹ ਕਰਵਾਇਆ ਸੋ ਮੈਂ ਸੰਵਿੰਦਾ ਬਹੁਤ ਵੱਡਾ ਇੱਕ ਪਰ ਉਤਕਾਰ ਦਾ ਪ੍ਰਾਲਾ ਜਿਹੜਾ ਇਹ ਕਲੱਬ ਕਰ ਰਿਹਾ ਹੈਗਾ ਸੋ ਮੇਰੀ ਤਾਂ ਇਸ ਤਰ੍ਹਾਂ ਦੇ ਸਾਰੇ ਕਲੱਬਾਂ ਨੂੰ ਇਹੀ ਬੇਨਤੀ ਹੁੰਦੀ ਆ ਕਿ ਲਗਾਤਾਰ ਜਿਹੜੀ ਤੁਸੀਂ ਨਸਕਾਮ ਸੇਵਾ ਕਰਦੇ ਹੋ ਇਹ ਲਗਾਤਾਰ ਕਰਦੇ ਰਹੋ ਤਾਂ ਕਿ ਲੋਕਾਂ ਦਾ ਭਲਾ ਹੁੰਦਾ ਰਹੇ ਮੰਤਰੀ ਸਾਹਿਬ ਇੱਕ ਪੰਚਾਇਤੀ ਚੋਣਾਂ ਦੀ ਤੁਸੀਂ ਗੱਲ ਕਰੀ ਹੈ ਬੜਾ ਲੋਕਾਂ ਦੇ ਵਿੱਚ ਪਿੰਡਾਂ ਦੇ ਵਿੱਚ ਖਾਸ ਕਰਕੇ ਤੁਹਾਨੂੰ ਵੀ ਇਹ ਸਵਾਲ ਮਿਲਦੇ ਹੋਣੇ ਕਦੋਂ ਕੁ ਪੰਚਾਇਤੀ ਚੋਣਾਂ ਪੰਜਾਬ ਦੇ ਵਿੱਚ ਕਦੋਂ ਕਰਵਾਉਣੇ ਬਸ ਬੜੇ ਜਲਦੀ ਏਜੰਡਾ ਜਿਹੜਾ ਉਹ ਹਾਈ ਕੋਰਟ ਕਿਸੇ ਟੈਕਨੀਕਲ ਪੁਆਇੰਟ ਤੇ ਚੱਲਿਆ ਗਿਆ ਸੀਗਾ ਸੋ ਜਿਸ ਦਿਨ ਵੀ ਉੱਥੋਂ ਥੋੜੀ ਕਲੀਅਰੈਂਸ ਮਿਲਦੀ ਹੈ ਉਸ ਦਿਨ ਮੰਨੀਆਂ ਵੀ ਠੰਢੀ ਜੇ ਵਿੱਚ ਕਰਵਾ ਦੋਗੇ ਉਸ ਦਿਨ ਅਸੀਂ ਅਨਾਉਂਸ ਕਰਦਾ ਬੜੇ ਜਲਦੀ ਹੋਣਗੀਆਂ ਇਸ ਸਾਲ ਦੇ ਅੰਦਰ ਅੰਦਰ ਤਾਂ ਹੋਣ ਗਈ ਹੋਣ ਗਈ ਇੱਕ ਬੜਾ ਸੋਸ਼ਲ ਮੀਡੀਆ ਤੇ ਸਵਾਲ ਆ ਪਟਕ ਰਿਹਾ ਹੈਗਾ ਵੀ ਬੀਏ ਪਾਸ ਜਿਹ ਅਅ ਉਮੀਦਵਾਰ ਹੋਣਾ ਚਾਹੀਦਾ ਕਿ ਕੋਈ ਇਸ ਤਰ੍ਹਾਂ ਦੀ ਤਜਵੀਜ਼ ਹੈ ਜੀ ਦੱਖੋ ਡੈਮੋਕ੍ਰੇਸੀ ਦੇ ਅੰਦਰ ਤੁਸੀਂ ਰੈਸਟ੍ਰਿਕਸ਼ਨ ਨਹੀਂ ਲਾ ਸਕਦੇ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਕਿੰਨੀ ਐਜੂਕੇਸ਼ਨ ਹੋਣੀ ਚਾਹੀਦੀ ਨਹੀਂ ਹੋਣੀ ਚਾਹੀਦੀ ਫਿਰ ਵੀ ਜੇਕਰ ਲੋਕਾਂ ਦੀ ਮੰਗ ਆ ਤਾਂ ਉਹਦੇ ਤੁਸੀਂ ਵਿਚਾਰ ਕਰ ਲਾਂਗੇ ਪਰ ਇਹ ਜ਼ਰੂਰ ਆ ਕਿ ਪਿੰਡ ਆਪ ਦਾ ਨੁਮਾਇੰਦਾ ਚੁਣਨ ਉਹ ਚੁਣਨਾ ਜਿਹੜਾ ਲੋਕਾਂ ਦੇ ਛੋਟੇ ਮੋਟੇ ਕੰਮਾਂ ਦੇ ਲਈ ਲਗਾਤਾਰ ਲੱਗਿਆ ਰਹੇ ਔਰ ਖਾਸ ਕਰਕੇ ਉਹਦੇ ਵਿੱਚ ਇਮਾਨਦਾਰੀ ਜਿਹੜੀ ਆ ਕੁੱਟ-ਕੁੱਟ ਕੇ ਭਰੀ ਹੋਣੀ ਚਾਹੀਦੀ ਆ ਇਹ ਬਹੁਤ ਸਾਰੀਆਂ ਗਰੰਟੀਆਂ ਜਿਹੜੀਆਂ ਆਉਂਦੀਆਂ ਨੇ ਉਹ ਕਿਸੇ ਨਾ ਕਿਸੇ ਤਰੀਕੇ ਦੇ ਵਿੱਚ ਕਿਤਨਾ ਕਿਤੇ ਗਲਤwidehat ਚ ਸ਼ਿਕਾਰ ਨਾ ਹੋ ਜਾਣ ਤੇ ਜੇਕਰ ਇੱਕ ਸਰਪੰਚ ਸਮਝਦਾਰ ਆ ਇਮਾਨਦਾਰ ਆ ਕਮਿਟਿਡ ਆ ਤਾਂ ਮੈਂ ਸਮਝਦਾ ਪਿੰਡ ਦਾ ਵਿਕਾਸ ਚੌਗਣਾ ਹੋ ਜਾਂਦਾ ਹੈ। ਚਿਮਾ ਸਾਹਿਬ ਬਰਸਾਤ ਪੰਜਾਬ ਚ ਘੱਟ ਹੋਈ ਹੈ ਇਸ ਵਾਰੀ ਪਰ ਤੁਸੀਂ ਪਾਣੀ ਕਿੱਥੋਂ ਲਿਆ ਇਹਨਾਂ ਨਹਿਰਾਂ ਫਲੋ ਫਲੋ ਚੱਲ ਰਹੀਆਂ ਨੇ ਉਹੀ ਭਾਂਡੇ ਨੇ ਉਹੀ ਨਹਿਰਾਂ ਨੇ ਉਹੀ ਪਹਿਲਾਂ ਖਾਲੀ ਚੱਲਦੇ ਸੀ। ਦੇਖੋ ਬਿਜਲੀ ਦੇ ਖੰਭੇ ਵੀ ਉਹੀ ਨੇ ਜੀ। ਦੇਖੋ ਗੱਲ ਇਹ ਆ ਕਿ ਨੀਅਤ ਸਾਫ਼ ਹੋਣੀ ਚਾਹੀਦੀ ਆ। ਇਮਾਨਦਾਰੀ ਹੋਣੀ ਚਾਹੀਦੀ ਆ ਤੇ ਜਿਹੜਾ ਪਾਣੀ ਡੈਮਾਂ ਚ ਖੜਾ ਖੜਾ ਆ ਕਿਤਨਾ ਕਿਤੇ ਇਦੋਂ ਪੰਜਾਬੀ ਚ ਕਿਲੇ ਸੁੱਕ ਜਾਂਦਾ ਸੀ ਜਾਂ ਭਾਸ਼ਮੋ ਕੋੜ ਜਾਂਦਾ ਸੀਗਾ ਉਸੇ ਪਾਣੀ ਦੀ ਮੈਕਸੀਮਮ ਅਸੀਂ ਵਰਤੋਂ ਕੀਤੀ ਆ ਔਰ ਖਾਲ ਸਾਫ ਕਰਾਏ ਨੇ ਨਹਿਰਾਂ ਸਾਫ ਕਰਾਆਂ ਜਾਨੀਆਂ ਕੋੜ ਕਾ ਨਾਵੇ ਕੋਈ ਅੜਚਨ ਨਾਵੇ ਇਹੀ ਕਾਰਨ ਹੋਇਆ ਕਿ ਪਹਿਲਾਂ ਨਾਲੋਂ ਨਹਿਰੀ ਪਾਣੀ ਦੀ ਵਰਤੋਂ ਜਿਹੜੀ ਆ ਉਹ ਬਹੁਤ ਵੱਧ ਚੁੱਕੀ ਆ ਔਰ ਸਾਡਾ ਟੀਚਾ ਗਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਟੀਚਾ ਗਾ ਕਿ ਨਹਿਰੀ ਪਾਣੀ ਜਿਹੜਾ ਉਹ ਵੱਧ ਤੋਂ ਵੱਧ ਉਹਦੀ ਵਰਤੋਂ ਹੋਵੇ ਤਾਂ ਕਿ ਹੇਠਲਾ ਧਰਤੀ ਹੇਠਲਾ ਪਾਣੀ ਬਚ ਸਕੇ ਕਿਉਂਕਿ ਅੱਜ ਪੰਜਾਬ ਦੀ ਪੋਜੀਸ਼ਨ ਇਹ ਆ ਕਿ ਪੰਜਾਬ ਦੇ ਬਹੁਤੇ ਬਲਾਕ ਜਿਹੜੇ ਨੇਗੇ ਤਰਤੀ ਹੈ એટલે ਉਹ ਬਲੈਕ ਯਾਨੀ ਕਿ ਕਾਲੇ ਹੋ ਚੁੱਕੇ ਨੇ ਸੋ ਸਾਨੂੰ ਤਰਤੀ ਹੈੜ ਨਾਲ ਪਾਣੀ ਬਚਾਉਣ ਦੀ ਬਹੁਤ ਜ਼ਰੂਰਤ ਆ ਸੋ ਉਹਦੇ ਬਚਾਉਣ ਦੇ ਲਈ ਸਰਦਾਰ ਭਗਵੰਤ ਸਿੰਘ ਮਾਧੀ ਦੀ ਸਰਕਾਰ ਲਗਾਤਾਰ ਅਸੀਂ ਕੰਮ ਕਰ ਰਹੇ ਆ ਸੋ ਇੱਕ ਇੱਕ ਪਾਣੀ ਦੇ ਟੁੱਪਕੇ ਦਾ ਨਹਿਰੀ ਪਾਣੀ ਹੈ ਮੈਂ ਸਭ ਤੋਂ ਖੇਤਾਂ 'ਚ ਪਰਤਣਾ ਚਾਹੀਦਾ ਲੋਕਾਂ ਨੂੰ ਔਰ ਘੱਟ ਪਾਣੀ ਤਰਤੀ ਹੈੜ ਲਈ ਪਾਣੀ ਦੀ ਘੱਟ ਵਰਤੋਂ ਕਰਨੀ ਚਾਹੀਦੀ 15 ਜੂਨ ਤੋਂ ਲੈ ਕੇ ਜੀ ਅੱਜ ਤੱਕ ਕੋਈ ਵੀ ਕਿਸਾਨ ਵੱਲੋਂ ਇਹ ਨਹੀਂ ਕਹਿ ਸਕਦਾ ਕਿ ਉਹਦੀ ਵਾਰੀ ਮਰ ਗਈ ਨਹਿਰ ਘਟਣ ਕਰਕੇ ਮਤਲਬ ਇਹ ਲੋਕ ਕਿਸਾਨ ਨੇ ਜਿਹੜੇ ਖੇਤੀ ਨਾਲ ਜੁੜੇ ਲੋਕ ਨੇ ਸਾਰੇ ਕੁਝ ਨੇ ਬਾਗ-ਬਾਗ ਨੇ ਬਿਜਲੀ ਸਪਲਾਈ ਪੂਰੀ ਹੈ ਦੇਖੋ ਮੈਂ ਬਹੁਤ ਸਾਰੇ ਵੀਡੀਓ ਦੇਖਦਾਂ ਤਾਂ ਸਾਰੇ ਸਰਦਾਰ ਭਗਵੰਨ ਸਿੰਘ ਮਾਨ ਜੀ ਦਾ ਇਸ ਕਿੱਲੋਂ ਧੰਨਵਾਦ ਕਰ ਰਹੇ ਹੁੰਦੇ ਨੇ ਕਿ ਪਾਣੀ ਨਹਿਰੀ ਪਾਣੀ ਜਿਹੜਾ ਉਹ ਖੇਤਾਂ ਚ ਟੇਲੈਂਡ ਤੱਕ ਆਖਰੀ ਖੇਤ ਤੱਕ ਜਾ ਰਿਹਾ ਹੈਗਾ ਤੇ ਬਹੁਤ ਵੱਡੀ ਗੱਲ ਆ ਕਿ ਕਿ ਜਿਹੜਾ ਇਹ ਨਹਿਰੀ ਪਾਣੀ ਆ ਇਹਦੇ ਨਾਲ ਪ੍ਰੋਡਕਸ਼ਨ ਜਿਹੜੀ ਆ ਉਹਦੇ ਚ ਵੀ ਵਾਧਾ ਹੁੰਦਾ ਹੈਗਾ ਜੇ ਕਿਤੇ 10 ਕੁਇੰਟਲ ਨਿਕਲ ਨਹੀਂ ਹੁੰਦੀ ਆ ਪ੍ਰੋਡਕਸ਼ਨ ਤਾਂ 12 ਹੁੰਦੀ ਆ 11 ਆਉਂਦੀ ਆ 13 ਹੁੰਦੀ ਆ ਸੋ ਕਿਉਂਕਿ ਪਾਣੀ ਜਿਹੜਾ ਹੈਗਾ ਉਹਦੇ ਵਿੱਚ ਆਕਸੀਜਨ ਦੇ ਤੱਤ ਹੋਰ ਬਹੁਤ ਸਾਰੇ ਜਿਹੜੇ ਨੇਚਰਲ ਕੰਟੈਂਟ ਨੇ ਉਹ ਹੁੰਦੇ ਨੇਗੇ ਸੋ ਇਹ ਬਹੁਤ ਵੱਡਾ ਮੈਂ ਸਮਝਦਾ ਬਾਅਦ ਤੋਂ ਬਾਅਦ ਕਿਸਾਨਾਂ ਨੂੰ ਇਹਦਾ ਫਾਇਦਾ ਉਠਾਉਣਾ ਚਾਹੀਦਾ ਪਾਣੀ ਦੀ ਦਹਿਰੀ ਪਾਣੀ ਦੀ ਜਿਆਦਾ ਜਿਆਦਾ ਵਰਤੋਂ ਕਰਨੀ ਚਾਹੀਦੀ ਆ ਔਰ ਜਿੱਥੇ ਕਿਤੇ ਖਾਲ ਨਹੀਂ ਲੱਗੇ ਹੋਏ ਖਾਲਾਂ ਦੀ ਕੋਈ ਪ੍ਰੋਬਲਮ ਆ ਉਹ ਵੀ ਧਿਆਨ ਚ ਲਿਆਉਣ ਤਾਂ ਕਿ ਅਸੀਂ ਉਹ ਲਾਈਏ ਕਿਉਂਕਿ ਮੇਰਾ ਤਾਂ ਵਿਸ਼ੇਸ਼ ਅਪਰਾਲਾ ਹੁੰਦਾ ਕਿ ਦੜਬੇ ਹਾਲ ਕੇ ਤਾਂ ਕੋਈ ਵੀ ਪਿੰਡ ਨਾ ਰਹੇ ਜਿੱਥੇ ਪਾਈਪਾ ਨਾ ਪੈਣ ਜਾਂ ਖਾਲ ਨਾ ਬਣਨ ਇਹੀ ਆਖਰੀ ਸਵਾਲ ਸੀਗਾ ਜੀ ਕਿ ਵੀ ਕੁਝ ਕੁ ਬੰਦਿਆਂ ਦੀ ਇਹ ਸ਼ਿਕਾਇਤ ਆਉਂਦੀ ਹੈ ਕਈ ਵਾਰੀ ਸਾਨੂੰ ਵੀ ਕਹਿੰਦੇ ਨੇ ਵੀ ਤੁਸੀਂ ਪੁੱਛੋ ਮੰਤਰੀ ਸਾਹਿਬ ਨੂੰ ਵੀ ਇਹ ਕੋਈ ਵਿਸ਼ੇਸ਼ ਪ੍ਰਪੋਜਲਾਂ ਨੇ ਜਿਹੜੀਆਂ ਅੰਡਰਗਰਾਊਂਡ ਪਾਈਪਾਂ ਲਈ ਜਾਂ ਕੁਝ ਬੰਦਿਆਂ ਲਈ ਜਾਂ ਕੁਝ ਪਿੰਡਾਂ ਲਈ ਕੋਈ ਅਮਰਜ਼ੀਆਂ ਨੇ ਦੇਖੋ ਇੱਕ ਕਮੇਟੀ ਬਣਾਉਣਾ ਦਾ ਹੁੰਦਾ ਕਿਉਂਕਿ ਸਾਰੇ ਬੰਦਿਆਂ ਦੀ ਸਾਂਝੀ ਜ਼ਮੀਨ ਹੁੰਦੀ ਆ ਉਹ ਜ਼ਮੀਨ ਦੇ ਵਿੱਚ ਸਾਰਿਆਂ ਨੇ ਸਹਿਮਤੀ ਦੇਣੀ ਹੁੰਦੀ ਆ ਕਿ ਮੇਰੀ ਜ਼ਮੀਨ ਦੇ ਥੱਲੇ ਦੀ ਪਾਈਪ ਕੱਢਣ ਨੂੰ ਉਹਨੂੰ ਹਿੱਸਾ ਮਿਲੂਗਾ ਔਰ ਜਿਨ੍ਹਾਂ ਨੂੰ ਉਹ ਪਾਣੀ ਲੱਗਿਆ ਹੋਇਆਗਾ ਜਿਨ੍ਹਾਂ ਨੂੰ ਨਹਿਰੀ ਪਾਣੀ ਲੱਗਿਆ ਹੋਇਆ ਹੈਗਾ ਉਹ ਆਪਣੀ ਪ੍ਰਪੋਜ਼ਲ ਬਣਾ ਕੇ ਭੂਮੀ ਰੱਖਿਆ ਬਾਗ ਜਾਂ ਟਿਊਬਲ ਕਾਰਪੋਰੇਸ਼ਨਾਈ ਭੇਜ ਦੇਣਗੇ ਤਾਂ ਮੈਂ ਤਾਂ ਸਾਰਿਆਂ ਨੂੰ ਫੰਡ ਜਿਹੜਾ ਹੈਗਾ ਖਾਸ ਕਰਕੇ ਦਰਵੇ ਦੀ ਗੱਲ ਕਰਾ ਚਾਰੀ ਕਰਦਾ ਹੀ ਰਹਿਣਾ ਹੈਗਾ